ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਯੂਰਪ ਦਾ ਦੇਸ਼ ਪੁਰਤਗਾਲ ਦੇ ਵਿੱਚ ਸਤਿਗੁਰੂ ਬਾਜਾਂ ਵਾਲੇ ਦੀ ਬੜੀ ਕਿਰਪਾ ਹੋਈ ਜੇ, ਚੜ੍ਹਦੀਆਂ ਕਲਾ ਹੋਈਆਂ ਜੇ। ਉੱਥੋਂ ਦੀ ਸੰਗਤ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਕਿ ਲਿਸਬੋਆ ਤੋਂ 250 ਕਿਲੋਮੀਟਰ ਦੂਰੀ ਤੇ ਪਿੰਡ, ਸ਼ਹਿਰ ਪੈਂਦਾ, ਪਿੰਡ ਪੈਂਦਾ ਵਾ ਬੋਆਵਿਸਤਾ, ਜਿੱਥੇ ਕਿ ਇੱਕ ਗੁਰੂ ਘਰ ਦੀਆਂ ਉਸਾਰੀਆਂ ਹੋ ਗਈਆਂ। ਇੱਕ ਨਵੇਂ ਗੁਰੂ ਘਰ ਦੀ ਓਪਨਿੰਗ ਹੋਣ ਜਾ ਰਹੀ ਆ, GURU NANAK DARBAR BOAVISTA। ਉੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ, ਉੱਥੋਂ ਦੇ ਨੌਜਵਾਨਾਂ ਵੱਲੋਂ 26 ਤਰੀਕ ਦਿਨ ਸ਼ਨੀਵਾਰ ਨੂੰ ਸ਼ਾਮੀ 6 ਵਜੇ ਤੋਂ ਲੈ ਕੇ 9 ਵਜੇ ਤੱਕ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਸਮਾਗਮ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਗੁਰਪ੍ਰੀਤ ਸਿੰਘ ਲਾਂਡਰਾਂ ਵਾਲਾ ਜਥਾ ਜੋ ਕਿ ਸੇਵਾ ਨਿਭਾ ਰਹੇ ਆ, ਤੇ ਜਿੰਨੀ ਵੀ ਸੰਗਤ ਇਹ ਵੀਡੀਓ ਵੇਖਣ ਡਈ ਆ, ਸੁਣਨ ਡਈ ਆ, ਬਈ ਪਿੰਡਾਂ ਵਾਲਿਓ, ਸ਼ਹਿਰਾਂ ਵਾਲਿਓ, ਹੁੰਮ ਹੁਮਾ ਕੇ ਪਹੁੰਚਿਓ। ਤੁਸੀਂ ਵਧਾਈ ਦੇ ਪਾਤਰ ਆ ਕਿ ਜਿੱਥੇ ਸੱਤ ਸਮੁੰਦਰੋਂ ਪਾਰ ਕਿ ਤੁਸੀਂ ਸਿੱਖੀ ਦੇ ਝੰਡੇ ਗੱਡ ਤੇ। ਮਹਾਰਾਜ ਨੇ ਕਿਰਪਾ ਕੀਤੀ ਵੀ ਗੁਰੂ ਘਰ ਦੀਆਂ ਉਸਾਰੀਆਂ ਕਰਵਾਤੀਆਂ, ਚੜ੍ਹਦੀਆਂ ਕਲਾ ਹੋ ਗਈ। ਸਾਡੇ ਵੱਲੋਂ, ਜਰਮਨ ਵੱਲੋਂ, ਯੂਰਪ ਵਾਲਿਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਪ੍ਰਬੰਧਕ ਕਮੇਟੀ ਨੂੰ, ਉੱਥੋਂ ਦੀਆਂ ਬੀਬੀਆਂ ਨੂੰ, ਉੱਥੋਂ ਦੇ ਬਜ਼ੁਰਗਾਂ ਨੂੰ, ਉੱਥੋਂ ਦੇ ਨੌਜਵਾਨਾਂ ਨੂੰ ਕਿ ਘਰ ਕੋਠੀਆਂ ਤੇ ਅਸੀਂ ਬਣਾ ਲੈਂਦੇ ਹਾਂ, ਬਹੁਤ ਕੁਝ ਆਪਣੇ ਵਾਸਤੇ ਕਰ ਦਿੰਦੇ ਹਾਂ। ਅੱਜ ਤੁਹਾਡੇ ਤੇ ਕਿਰਪਾ ਹੋਈ ਜੇ ਮਹਾਰਾਜ ਦੀ, ਵਾਹਿਗੁਰੂ ਦੀ, ਕਿ ਸਾਰੇ ਸੰਗਤ ਹੁੰਮ ਹੁਮਾ ਕੇ ਉੱਥੇ ਪਹੁੰਚਿਓ। ਇੱਕ ਧਾਰਮਿਕ ਪ੍ਰੋਗਰਾਮ ਕਰਾਇਆ ਜਾ ਰਿਹਾ ਸ਼ਾਮੀ 6 ਵਜੇ ਤੋਂ ਲੈ ਕੇ 9 ਵਜੇ ਤੱਕ। ਇਹ ਵੀਡੀਓ ਸਾਡੇ ਇੱਕ ਬੜੇ ਸਤਿਕਾਰਯੋਗ ਵੀਰ ਆਕਾਸ਼ਦੀਪ, ਜਿਨ੍ਹਾਂ ਨੇ ਸਾਨੂੰ ਫੋਟੋਆਂ ਭੇਜੀਆਂ, ਸਾਰਾ ਕੁਝ ਇਹ ਇਨਫੋਰਮੇਸ਼ਨ ਦਿੱਤੀ ਕਿ ਸੰਗਤ ਤੱਕ ਇਹ ਚੀਜ਼ ਪਹੁੰਚਾਈ ਜਾਵੇ। ਬੋਆਵਿਸਤਾ ਪਿੰਡ ਦੇ ਵਿੱਚ ਜੋ ਗੁਰੂ ਨਾਨਕ ਦਰਬਾਰ ਗੁਰਦੁਆਰੇ ਸਾਹਿਬ ਦੇ ਉਦਘਾਟਨ ਕੀਤੇ ਜਾ ਰਹੇ ਆ, ਉੱਥੇ ਹੁੰਮ ਹੁਮਾ ਕੇ ਪਹੁੰਚੋ। ਇਹ ਮਹਾਰਾਜ ਸੱਚੇ ਪਾਤਸ਼ਾਹ ਝੂਲਦੇ ਨਿਸ਼ਾਨ ਪੰਥ ਮਹਾਰਾਜ ਦੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਖਾਲਸੇ ਦਾ ਹੀ ਰਾਜ ਹੋ ਰਿਹਾ ਜੀ ਸਾਰੇ ਬੰਨੇ। ਇੱਦਾਂ ਹੀ ਰਲ ਮਿਲ ਕੇ ਮੇਰੇ ਵੀਰੋ ਹਰ ਇੱਕ ਥਾਂ ਗੁਰੂ ਘਰਾਂ ਦੀਆਂ ਉਸਾਰੀਆਂ ਕਰਾਓ, ਸੇਵਾ ਕਰਾਓ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਕਰਮ ਬਦਲਣ ਵਾਲਾ, ਤੁਹਾਡੇ ਦਿਨ ਬਦਲਣ ਵਾਲਾ, ਤੁਹਾਨੂੰ ਰੋਜੀ ਰੋਟੀ ਤੇ ਲਾਉਣ ਵਾਲਾ, ਤੁਹਾਨੂੰ ਹਰ ਇੱਕ ਪ੍ਰਕਾਰ ਦੀ ਮਹਾਰਾਜ ਕਿਰਪਾ ਕਰਨ ਵਾਲਾ ਸੱਤ ਸਮੁੰਦਰੋਂ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।